ਸ਼ੰਮੀ।
ਮੰਮੀ ਜੀ, ਤੁਸੀਂ ਆਹ ਕੀ ਕਰਨ ਡਏ ਜੀ? ਮੈਂ ਆਉਣ ਹੀ ਲੱਗੀ ਸੀ ਭਾਂਡੇ ਮਾਂਜਣ।
ਆਵੇ ਮੇਰੇ ਨਾ ਜ਼ਖਮ ਹੋਇਆ ਤੇ ਬੜਾ ਹੀ ਪਾਣੀ ਲੱਗਣ ਡਿਆ। ਮੈਂ ਕਿਹਾ ਚੱਲ ਕਰਦਾ, ਤੂੰ ਚਾਹ ਬਣਾ ਲਾ।
ਮੰਮੀ, ਤੁਹਾਨੂੰ ਕਿਹਨੇ ਕਿਹਾ ਭਾਂਡੇ ਸਾਫ਼ ਕਰਨ ਨੂੰ, ਦੱਸੋ?
ਚੱਲ ਕੋਈ ਨਹੀਂ ਪੁੱਤ।
ਰਾਤੀ ਵੀ ਮੈਂ ਪੱਟੀ ਬੰਨ੍ਹਣੀ ਸੀ ਤੁਹਾਡੇ ਤੇ ਮੈਂ ਤੁਹਾਨੂੰ ਵੇਖਣ ਗਈ ਤੇ ਤੁਸੀਂ ਸੌਂ ਹੀ ਗਏ ਮੁੜ ਕੇ।
ਮੈਂ ਕਿਹਾ ਚੱਲ ਧੋ ਦਿੰਨੀ ਆ ਤੇ ਉਹ ਬੜਾ ਲੱਗਣ ਡਿਆ।
ਰਹਿਣ ਦਿਓ ਤੁਸੀਂ, ਛੱਡੋ ਪਰੇ। ਆਓ ਇੱਧਰ, ਕੁਛ ਨਹੀਂ ਹੁੰਦਾ, ਮੈਂ ਆਪੇ ਬਾਅਦ 'ਚ ਧੋ ਲੈਣੀ ਆ, ਇੱਧਰ ਆਓ।
ਚੱਲ ਤੂੰ।
ਮੰਮੀ, ਪਾਣੀ ਹੁਣ ਹੀ ਤੁਹਾਨੂੰ ਠੰਡਾ ਲੱਗਦਾ ਵਾ। ਤੁਸੀਂ ਆਖਣ ਡੇ ਸੀ ਨਾ ਰਾਤੀ ਪਾਣੀ ਬੜਾ ਠੰਡਾ ਵਾ, ਉੱਥੇ ਸਭ ਗੀਜ਼ਰ ਗੂਜਰ ਆਪਾਂ ਲਾ ਲੈਣੇ ਆ ਹੁਣ। ਵੇਖੋ ਮੰਮੀ, ਕਿੰਨਾ ਭਾਗਾਂ ਵਾਲਾ ਆਹ ਸਾਲ ਚੜ੍ਹਿਆ ਨਾ ਸਾਡੇ ਵਾਸਤੇ।
ਹਾਂ ਪੁੱਤ, ਵਧੀਆ।
ਸਾਰਾ ਕੁਝ ਕਿੰਨਾ ਵਧੀਆ ਹੋਣ ਡਿਆ ਵਾ। ਕਿੰਨੀ ਸੋਹਣੀ ਕੋਠੀ ਆ ਨਾ, ਗਗਨ ਨੇ ਜਿਹੜੀ ਸਾਨੂੰ ਵਿਖਾਈ ਆ।
ਹਾਂ।
ਮੰਮੀ, ਅਸੀਂ ਤੇ ਸੁਪਨੇ 'ਚ ਵੀ ਨਹੀਂ ਸੋਚਿਆ ਵੀ ਏਡਾ ਸੋਹਣਾ ਸਾਡਾ ਘਰ ਬਣੂਗਾ।
ਵਧੀਆ ਵਧੀਆ ਪੁੱਤ, ਬਹੁਤ ਵਧੀਆ। ਵਾਹਿਗੁਰੂ ਨੇ ਤੇਰੀ ਨੇੜੇ ਹੋ ਕੇ ਸੁਣੀ ਹੈ ਮੇਰੀ ਧੀ ਦੀ।
ਵੈਸੇ ਮੰਮੀ, ਇੱਕ ਗੱਲ ਕਹਿੰਦੇ ਨੇ ਸਿਆਣੇ ਕਿ ਜਿਹੜੇ ਘਰ ਹੁੰਦੇ ਆ ਨਾ, ਉਹ ਜੀਆਂ ਨਾਲ ਹੁੰਦੇ ਆ, ਉਹ ਕੋਠੀਆਂ ਨਾਲ ਨਹੀਂ ਹੁੰਦੇ। ਤੇ ਮੈਂ ਪਤਾ ਕੀ ਆਸ ਕਰਦੀ ਆ, ਕੀ ਅਰਦਾਸ ਕਰਦੀ ਆ ਪਰਮਾਤਮਾ ਗਾੜੀ ਕਿ ਮਹਾਰਾਜ ਸੱਚੇ ਪਾਤਸ਼ਾਹ, ਇਸ ਘਰ 'ਚ ਭਾਵੇਂ ਸਾਡੇ ਘਰ ਗਰੀਬੀ ਸੀ, ਭਾਵੇਂ ਸਾਡਾ ਘਰ ਮਾੜਾ ਸੀ, ਪਰ ਸਾਡੇ ਦਿਲਾਂ 'ਚ ਇੰਨਾ ਕੁ ਪਿਆਰ ਸੀ ਨਾ ਇੱਕ ਦੂਜੇ ਪ੍ਰਤੀ, ਅਸੀਂ ਇੱਕ ਦੂਜੇ ਦਾ ਇੰਨਾ ਕੁ ਸਾਥ ਦਿੱਤਾ ਆ ਨਾ, ਕੋਈ ਗੱਲ ਨਹੀਂ ਕਰਨ ਵਾਲੀ। ਤੇ ਰੱਬ ਹੁਣ ਨਾ ਸਾਨੂੰ ਨਵਾਂ ਘਰ ਵੀ ਸੁੱਖ ਹੰਢਾਉਣਾ ਕਰੇ, ਅਸੀਂ ਉਸ ਘਰ 'ਚ ਜਾਈਏ, ਪਰ ਸਾਡਾ ਜੀਆਂ ਦਾ ਪਿਆਰ ਇਸ ਤੋਂ ਵੀ ਦੁੱਗਣਾ ਹੋਵੇ।
ਏਦਾਂ ਹੀ ਰਵੇ।
ਤੇ ਰੱਬ ਤੰਦਰੁਸਤੀਆਂ ਦੇਵੇ ਸਭ ਨੂੰ।
ਬਸ, ਬਸ।
ਤੇ ਆ ਜਿਹੜਾ ਸਾਡਾ ਮਾਂ ਪਿਓ ਆ ਨਾ, ਇਹਦਾ ਸਾਥ ਮੈਂ ਪਤਾ ਕਦੋਂ ਤੱਕ ਮੰਗਦੀ ਆ? ਰਹਿੰਦੀ ਦੁਨੀਆ ਤੱਕ।
ਚਲੋ ਮਹਾਰਾਜ, ਬੱਚੇ ਹੋਣ ਤੇ ਇਹੋ ਜਿਹੇ ਹੋਣ ਮੇਰੇ ਬੱਚਿਆਂ ਵਰਗੇ।
ਮੰਮੀ, ਤੁਹਾਨੂੰ ਪਤਾ, ਤੁਸੀਂ ਦੋ ਦਿਨ ਘਰੋਂ ਚੱਲ ਜਾਂਦੇ ਹੋ ਨਾ, ਤੇ ਮੇਰਾ ਬਿਲਕੁਲ ਦਿਲ ਨਹੀਂ ਲੱਗਦਾ। ਮੈਨੂੰ ਹੁੰਦਾ ਵਾ ਕਿ ਮੇਰੀ ਮਾਂ ਛੇਤੀ ਘਰ ਆ ਜੇ, ਮੈਨੂੰ ਐਂ ਲੱਗੂਗਾ ਕਿ ਮੈਂ ਇਕੱਲੀ ਆ। ਮੰਮੀ ਆਉਂਦੇ ਮੈਂ ਫੇਰ ਹੀ ਚਾਹ ਬਣਾਉਣੀ ਆ।
ਮੇਰਾ ਵੀ ਨਹੀਂ ਪੁੱਤ ਤੇਰੇ ਬਗੈਰ ਲੱਗਦਾ, ਮੈਨੂੰ ਖਾਲੀ ਖਾਲੀ ਘਰ ਲੱਗਦਾ, ਕੱਲ ਵੱਢ ਖਾਣ ਨੂੰ ਆਉਂਦਾ ਘਰ ਤੁਹਾਡੇ ਬਗੈਰ ਮੈਨੂੰ।
ਮੰਮੀ, ਤੁਹਾਨੂੰ ਪਤਾ, ਮਾਹੀ ਨਾ ਉਦੋਂ ਦੀ ਬੜੀ ਖੁਸ਼ ਆ। ਉਹਨੂੰ ਇਹ ਆ ਵੀ ਸਾਡਾ ਕਿੱਡਾ ਸੋਹਣਾ ਘਰ ਆ। ਕਦੀ ਮੈਨੂੰ ਕੁਝ ਪੁੱਛਦੀ ਆ, "ਮੰਮਾ, ਉੱਥੇ ਪੇਂਟ ਕਿਹੜੇ ਰੰਗ ਦਾ ਕਰਾਉਣਾ ਵਾ? ਮੰਮਾ, ਦਾਦੀ ਦਾਦੂ ਦੇ ਕਮਰੇ 'ਚ ਕਿਹੜੇ ਰੰਗ ਦਾ ਪੇਂਟ ਕਰਾਉਣਾ ਵਾ?" ਆਹ ਹੀ ਸਵਾਲ ਮੈਨੂੰ ਕਰਦੀ ਰਹੂਗੀ।
ਬੱਚਿਆਂ ਨੂੰ ਪੁੱਤ ਸ਼ੌਂਕ ਹੁੰਦਾ ਨਾ, ਅੱਜ ਕੱਲ੍ਹ ਦੇ ਬੱਚੇ ਪਤਾ ਆਪਣੀ ਮਰਜ਼ੀ ਦਾ ਫਰਨੀਚਰ, ਮਰਜ਼ੀ ਦੇ ਕਮਰੇ, ਮਰਜ਼ੀ ਦੇ ਪੇਂਟ, ਸਾਰਾ ਕੁਝ ਕਰਵਾਉਂਦੇ।
ਤੁਹਾਨੂੰ ਪਤਾ ਮੰਮੀ, ਜਦੋਂ ਇਹ ਆਪਣੀਆਂ ਸਹੇਲੀਆਂ ਦੇ ਘਰੇ ਜਾਂਦੀ ਹੁੰਦੀ ਸੀ ਨਾ, ਤੇ ਇਹਨੇ ਆਣ ਕੇ ਕਹਿਣਾ, "ਮੰਮੀ, ਮੇਰੀ ਸਹੇਲੀ ਦਾ ਘਰ ਬੜਾ ਹੀ ਸੋਹਣਾ ਵਾ।" ਤੇ ਉਹ ਮੈਨੂੰ ਪਤਾ ਕੀ ਕਹਿਣ ਡਈ ਸੀ? "ਮਾਹੀ, ਮੈਂ ਤੇਰੇ ਘਰੇ ਆਉਂਗੀ, ਪਰ ਮੰਮੀ ਮੈਂ ਨਾ ਮਨਾ ਕਰ ਆਈ ਆ। ਮੈਂ ਉਹਨੂੰ ਕਿਹਾ ਤੂੰ ਮੇਰੇ ਘਰੇ ਨਾ ਆਈਂ।" ਮੈਂ ਕਹਿਣਾ, "ਕਿਉਂ ਪੁੱਤ, ਐਦਾਂ ਕਿਉਂ ਕਹਿ ਆਈ ਆ? ਜੇ ਅਗਲਾ ਘਰ ਆਉਣਾ ਚਾਹੁੰਦਾ ਵਾ ਤੇ ਉਹਨੂੰ ਆ ਲੈਣ ਦੇ।" ਇਹਨੇ ਕਹਿਣਾ, "ਨਾ ਮੰਮਾ, ਸਾਡਾ ਘਰ ਨਹੀਂ ਸੋਹਣਾ ਹੈਗਾ। ਮੈਨੂੰ ਨਾ ਫਿਰ ਕਲਾਸ 'ਚ ਕੁੜੀਆਂ ਗੱਲਾਂ ਕਰਨਗੀਆਂ ਕਿ ਮਾਹੀ ਤੇਰੇ ਘਰ ਗਈ, ਤੇਰਾ ਘਰ ਨਹੀਂ ਸੋਹਣਾ।
ਬੱਚੇ ਸ਼ਰਮ ਮਹਿਸੂਸ ਕਰਦੇ ਆ ਨਾ।
ਮੰਮੀ, ਰੱਬ ਨੇ ਸਾਰੇ ਲਾਮੇ ਲਾਤੇ ਸਾਡੇ।
ਬਸ, ਬਸ, ਉਹਨੇ
ਹੁਣ ਤੇ ਉਹਦਾ ਜਿੰਨਾ ਆਪਾਂ ਸ਼ੁਕਰਗੁਜ਼ਾਰ ਕਰੀਏ ਨਾ, ਓਨਾ ਹੀ ਬਹੁਤ ਆ ਬਸ।
ਬਹੁਤ, ਬਹੁਤ।
ਬਹੁਤ ਕੁਛ ਦਿੱਤਾ ਉਸ ਪ੍ਰਮਾਤਮਾ ਨੇ। ਨੀਤਾਂ ਨੂੰ ਮੁਰਾਦਾਂ ਆ ਮੰਮੀ, ਅਸੀਂ ਮਾੜੀ ਨੀਤ ਨਾਲ ਨਹੀਂ ਵਰਤਦੇ ਕਿਸੇ ਨਾਲ। ਉਹਨਾਂ ਰਿਸ਼ਤਿਆਂ ਨੇ ਸਾਡੇ ਨਾਲ ਧੋਖਾ ਕੀਤਾ, ਪਰ ਆਪਾਂ ਨਹੀਂ ਕਦੀ ਕੀਤਾ। ਆਪਾਂ ਉਹਨਾਂ ਨਾਲ ਦਿਲੋਂ ਪਿਆਰ ਪਹਿਲੇ ਕਰਦੇ ਸੀ ਤੇ ਦਿਲੋਂ ਪਿਆਰ ਹੀ ਅਸੀਂ ਅੱਜ ਕਰਦੇ ਹਾਂ। ਬਸ ਇੱਕੋ ਗੱਲ ਦੀ ਆਸ ਆ ਮੰਮੀ, ਕਿਤੇ ਭਾਬੀ ਵੀ ਮੇਰੇ ਕੋਲ ਆ ਜਾਵੇ ਨਾ।
ਮੈਂ ਪੁੱਤ ਤੈਨੂੰ ਅੱਗੇ ਵੀ ਕਿਹਾ ਵਾ, ਸਭ ਨੇ ਆ ਜਾਣਾ ਵਾ। ਵਕਤ ਹੀ ਉਹ ਵਕਤ ਲੰਘ ਗਿਆ, ਹੁਣ ਮਾੜਾ ਵਕਤ ਲੰਘ ਗਿਆ ਨਾ, ਸਾਡੇ ਤੇ ਚੰਗਾ ਵਕਤ ਆ ਗਿਆ, ਚੰਗੀਆਂ ਰਿਸ਼ਤੇਦਾਰੀਆਂ, ਮਿਲ ਵਰਤਨ, ਸਾਰਾ ਕੁਛ ਹੋ ਜਾਣਾ। ਹੁਣ ਨਾ ਤੂੰ ਕੋਈ ਟੈਨਸ਼ਨ ਲਿਆ ਕਰ। ਤੂੰ ਉਹ ਜਦੋਂ ਦੀ ਵਿਆਹੀ ਹੈ ਨਾ, ਉਹਨਾਂ ਦੀ ਟੈਨਸ਼ਨ ਲੈਂਦੀ ਰਹਿੰਦੀ ਹੈ।
ਮੰਮੀ, ਤੁਸੀਂ ਇੰਨੇ ਚੰਗੇ ਹੋ ਨਾ ਕਿ ਮੈਂ ਬਿਆਨ ਨਹੀਂ ਕਰ ਸਕਦੀ। ਜਿਨ੍ਹਾਂ ਕੁੜੀਆਂ ਦੇ ਪੇਕੇ ਉਹਨਾਂ ਨਾਲ ਨਹੀਂ ਨਾ ਵਰਤਦੇ, ਉਹਨਾਂ ਦੀਆਂ ਸੱਸਾਂ ਮਾਵਾਂ ਤਾਨੇ ਦੇ ਦੇ ਮਾਰ ਦਿੰਦੀਆਂ ਨੇ, ਲੈ ਨੀ, ਪਤਾ ਆ ਤੇਰੇ ਪੇਕੇ ਤਾਂ ਤੈਨੂੰ ਛੱਤੀ ਛੱਤੀ ਗੱਲਾਂ ਕਰਦੇ ਆ, ਤੈਨੂੰ ਵਾੜ ਕੇ ਨਹੀਂ ਖੁਸ਼ ਹੈਗੇ ਉੱਥੇ। ਤੇ ਇੱਕ ਤੁਸੀਂ ਹੋ ਮੰਮੀ, ਜਿਨ੍ਹਾਂ ਨੇ ਹਮੇਸ਼ਾ ਮੇਰਾ ਸਾਥ ਦਿੱਤਾ। ਮੈਂ ਟੁੱਟ ਜਾਂਦੀ ਆ ਉੱਧਰੋਂ, ਪਰ ਤੁਸੀਂ ਮੈਨੂੰ ਟੁੱਟਣ ਨਹੀਂ ਦਿੱਤਾ ਕਦੀ। ਤੁਸੀਂ ਮੈਨੂੰ ਇਹੋ ਹੀ ਹੌਸਲਾ ਦਿੰਦੇ ਜੇ ਕਿ ਕੋਈ ਗੱਲ ਨਹੀਂ ਪੁੱਤ, ਜਿਹੜੇ ਭੈਣ ਭਰਾ ਤੇਰੇ ਅੱਜ ਨਹੀਂ ਨਾ ਵਰਤਦੇ, ਕੱਲ ਨੂੰ ਉਹ ਵਰਤਣਗੇ।
ਮੈਂ ਨਾ ਪੁੱਤ, ਉਸ ਅਕਾਲ ਪੁਰਖ ਤੋਂ ਬੜਾ ਡਰਦੀ ਹਾਂ। ਮੈਂ ਉਹਦੇ ਭਰੋਸੇ ਜੀਨੀ ਹਾਂ। ਮੈਂ ਆਪਣੇ ਬੱਚਿਆਂ ਨੂੰ ਇਹੋ ਹੀ ਮੱਤ ਦਿੱਤੀ ਹੈ ਵੀ ਸਾਨੂੰ ਉਹਦਾ ਵਾਹਿਗੁਰੂ ਦਾ ਹੀ ਆਸਰਾ, ਆਪਾਂ ਕਿਸੇ ਗੱਲ ਤੋਂ ਹੰਕਾਰ ਨਹੀਂ ਕਰਨਾ। ਜੋ ਕੋਈ ਕਰਦਾ ਨਾ, ਉਹ ਆਪਣਾ ਕਰਮ ਆਪੇ ਪਾ ਲੈਂਦਾ ਬਾਊ।
ਸਹੀ ਗੱਲ ਹੈ ਮੰਮੀ, ਜੋ ਕੋਈ ਕਰਦਾ ਹੈ ਨਾ, ਪਰਮਾਤਮਾ ਉਹਨੂੰ ਥੋੜੇ ਦਿਨਾਂ 'ਚ ਹੀ ਸਾਰਾ ਕੁਝ ਵਿਖਾ ਦਿੰਦਾ ਹੈ। ਤੁਹਾਨੂੰ ਪਤਾ, ਜੋ ਜੋ ਗਲਤੀਆਂ ਕਿਸੇ ਨੇ ਕੀਤੀਆਂ ਹੁੰਦੀਆਂ ਨਾ, ਉਹ ਅੱਗੇ ਆਉਂਦੀਆਂ ਹੀ ਆਉਂਦੀਆਂ ਵਾ। ਉਹਨੂੰ ਇਹ ਸਬਕ ਮਿਲ ਜਾਂਦਾ ਆ ਕਿ ਤੂੰ ਬੜਾ ਹੰਕਾਰ ਕਿਤੇ ਨਾ ਕਿਤੇ ਕੀਤਾ ਸੀ, ਉਹਦਾ ਹੰਕਾਰ ਅੱਗੇ ਆਉਂਦਾ ਹੀ ਆਉਂਦਾ ਵਾ।
ਪਰ ਦੁਨੀਆ ਨਹੀਂ ਨਾ ਪੁੱਤ ਸਮਝਦੀ ਇਸ ਗੱਲ ਨੂੰ। ਦੁਨੀਆ, ਭੈਣ ਭਰਾ ਨਹੀਂ ਸਮਝਦੇ, ਦੁਨੀਆ ਦੀ ਤੇ ਤੂੰ ਗੱਲ ਹੀ ਛੱਡ। ਭੈਣ ਭਰਾ ਹੀ ਨਹੀਂ ਸਮਝਦੇ ਅੱਜ ਕੱਲ੍ਹ, ਜਿਹਦੇ ਕੋਲ ਚਾਰ ਪੈਸੇ ਆ ਜਾਂਦੇ ਆ।
ਪਰ ਮੰਮੀ, ਸੇਵਕ ਤੇ ਸਿਮਰਤ ਤੋਂ ਮੈਂ ਬਹੁਤ ਖੁਸ਼ ਹਾਂ। ਸ਼ੁਕਰ ਹੈ ਉਹਨਾਂ ਨੂੰ ਤੇ ਇਸ ਗੱਲ ਦਾ ਪਤਾ ਲੱਗ ਗਿਆ ਨਾ ਕਿ ਰਿਸ਼ਤੇ ਕੀ ਚੀਜ਼ ਹੁੰਦੇ ਨੇ। ਰਿਸ਼ਤੇ ਪਿਆਰ ਤੇ ਇਤਫਾਕ ਦੇ ਹੁੰਦੇ ਨੇ, ਨਾ ਕਿ ਪੈਸੇ ਦੇ ਹੁੰਦੇ ਨੇ। ਆ ਸੇਵਕ ਕੋਲ ਕੋਈ ਕਮੀ ਨਹੀਂ ਸੀ ਪੈਸੇ ਦੀ, ਪਰ ਫੇਰ ਜੇ ਅਸੀਂ ਉਸ ਦਿਨ ਨਾ ਛਡਾ ਕੇ ਲਿਆਉਂਦੇ ਤੇ ਸੇਵਕ ਅੱਜ ਵੀ ਉੱਥੇ ਬੈਠਾ ਹੋਣਾ ਸੀ ਕੱਲਾ।
ਚਲ ਪੁੱਤ, ਹੰਕਾਰ ਸੀ ਨਾ ਉਹਨੂੰ, ਹੈਗਾ ਤੇ ਸਭ ਕੁਛ ਸੀ, ਪਰ ਹੰਕਾਰ ਬੜਾ ਸੀ ਪੈਸੇ ਦਾ ਉਹਨੂੰ। ਚਲ ਕੋਈ ਨਹੀਂ ਪੁੱਤ।
ਮੰਮੀ ਜੀ।
ਹਾਂ ਪੁੱਤ।
ਮੈਂ ਨਾ ਇੱਕ ਹੋਰ ਗੱਲ ਕਰਨੀ ਸੀ ਤੁਹਾਡੇ ਨਾਲ। ਮੰਮੀ, ਸਿਮਰਤ ਦਾ ਨਾ ਫੋਨ ਆਇਆ ਸੀ।
ਅੱਛਾ।
ਸਿਮਰਤ ਕਹਿੰਦੀ ਸੀ ਕਿ ਸਾਡੇ ਵੱਲ ਨਾ ਭਾਬੀ ਆਈ ਸੀ।
ਅੱਛਾ।
ਅੰਜੂ ਭਾਬੀ। ਤੇ ਕਹਿੰਦੀ ਆਪਣੀਆਂ ਗਲਤੀਆਂ ਦੀ ਮਾਫੀ ਮੰਗ ਕੇ ਗਈ ਆ। ਤੇ ਕਹਿੰਦੀ ਮੈਂ ਨਾ ਬਹੁਤ ਸ਼ਰਮਿੰਦਾ ਵਾਂ ਕਿ ਮੈਂ ਉਦੋਂ ਤੁਹਾਡੀ ਹੈਲਪ ਨਹੀਂ ਕਰ ਸਕੀ ਸੇਵਕ ਨੂੰ ਛਡਾਉਣ 'ਚ। ਤੇ ਕਹਿੰਦੇ ਬਾਰ-ਬਾਰ ਮਾਫੀ ਮੰਗਦੀ ਪਈ ਸੀ। ਤੇ ਫਿਰ ਸੇਵਕ ਨੇ ਇੰਨੀ ਗੱਲ ਕਹੀ ਵੀ ਚੱਲ ਕੋਈ ਨਹੀਂ ਭਾਬੀ, ਜੇ ਤੈਨੂੰ ਆਪਣੀ ਗਲਤੀ ਦਾ ਅਹਿਸਾਸ ਆ ਨਾ, ਤੇ ਤੂੰ ਬਾਰ-ਬਾਰ ਨਾ ਏਦਾਂ ਬੋਲ, ਆਪਾਂ ਤੈਨੂੰ ਮਾਫ ਕੀਤਾ।
ਹਾਂ।
ਤੇ ਅੱਗੇ ਤੋਂ ਨਾ ਆਪਾਂ ਵਧੀਆ ਤਰ੍ਹਾਂ ਆਪਣੇ ਰਿਸ਼ਤਿਆਂ ਨਾਲ ਪਿਆਰ ਪਾਈਏ ਤੇ ਵਰਤੀਏ।
ਠੀਕ।
ਪਰ ਇੱਕ ਗੱਲ ਹੈਗੀ ਆ, ਜੇ ਗਗਨ ਜੀਜੂ ਨਾ ਜਾਂਦਾ ਨਾ ਉੱਥੇ, ਤੇ ਸਾਨੂੰ ਛਡਾਉਣ ਵਾਲਾ ਉੱਥੇ ਕੋਈ ਨਹੀਂ। ਸਿਮਰਤ ਨੇ ਫਿਰ ਇੰਨੀ ਗੱਲ ਕਹੀ। ਮੰਮੀ।
ਉਹ ਵੀ ਸ਼ਰਮ ਮਹਿਸੂਸ ਕਰਦੀ ਹੋਊਗੀ।
ਮੰਮੀ, ਉੱਧਰ ਤੇ ਚਲ ਗਈ ਆ ਭਾਬੀ।
ਇੱਧਰ ਵੀ ਆ ਜੂਗੀ।
ਇੱਧਰ ਵੀ ਆਊਗੀ?
ਹਾਂ, ਆਊਗੀ। ਹੁਣ ਤੇਰੇ ਵੱਲ ਹੀ ਆਉਣਾ ਉਹਨੇ। ਉਹਨੂੰ ਪਤਾ ਮੈਂ ਇਕੱਲੀ ਰਹਿ ਗਈ, ਇਹ ਤੇ ਭੈਣਾਂ ਭੈਣਾਂ ਲੱਗ ਪਈ ਆ ਮਿਲਣ ਜੁਲਣ।
ਮੰਮਾ। ਕਿੰਨੀਆਂ ਕੁ ਗੱਲਾਂ ਕਰੀ ਜਾਂਦੇ ਤੁਸੀਂ ਦੋਨਾਂ ਨੇ?
ਹਾਂ, ਦੱਸ ਪੁੱਤ।
ਸਬਜ਼ੀ ਬਣਾਈ ਆ?
ਸਬਜ਼ੀ? ਸਬਜ਼ੀ ਪੁੱਤ, ਉਹ ਬਣਾਇਆ ਹਲਵਾ।
ਤੇ ਪਾਪਾ ਕਿੱਥੇ ਨੇ?
ਪਾਪਾ ਤੇਰੇ ਪੁੱਤ ਕੰਮ ਗਏ ਹੋਣਗੇ, ਘਰ ਥੋੜੀ ਜੁੜੇ ਆ। ਦੱਸ।
ਇਹਨੂੰ ਦੱਸ ਤੂੰ, ਪਾਪਾ ਕਿੱਥੇ?
ਦੱਸ, ਬੋਲ।
ਪਾਪਾ ਨੂੰ ਕਹੋ ਮੈਨੂੰ ਕਿਤੇ ਘੁਮਾ ਕੇ ਲੈ ਕੇ ਆਓ, ਮੈਨੂੰ ਦੋ ਛੁੱਟੀਆਂ ਹੈਗੀਆਂ ਵਾ।
ਅੱਛਾ, ਪਾਪਾ ਵਿਹਲੇ ਆ, ਤੈਨੂੰ ਘੁਮਾਉਣ ਲੈ ਜਾਣ। ਆ ਤੈਨੂੰ ਛੁੱਟੀਆਂ ਵਾ, ਤੇਰੇ ਪਿਓ ਪਟਵਾਰੀ ਨੂੰ ਛੁੱਟੀਆਂ ਨਹੀਂ ਹੈਗੀਆਂ, ਹੈਂ? ਤੇਰੇ ਨਾਲ ਹੀ ਛੁੱਟੀਆਂ ਹੋ ਜਾਣ ਜਿਹੜੀਆਂ। ਤੇ ਵੇਖਦੇ ਆ ਪੁੱਤ, ਪਾਪਾ ਨੂੰ ਜਦੋਂ ਸੰਡੇ ਸੁੰਡੇ ਦੀ ਛੁੱਟੀ ਹੋਊਗੀ ਨਾ, ਤੇ ਫਿਰ ਆਪਾਂ ਘੁੰਮਣ ਚੱਲ ਜਾਂਗੇ।
ਤੇ ਤੁਸੀਂ ਤੇ ਦਾਦੀ ਨਹੀਂ ਘੁਮਾ ਕੇ ਲੈ ਕੇ ਸਕਦੇ ਮੈਨੂੰ?
ਕਿੱਥੇ ਜਾਣਾ ਘੁੰਮਣ, ਦੱਸ ਮੈਨੂੰ?
ਮਾਸੀ ਘਰ ਲੈ ਜਾਓ।
ਮਾਸੀ ਘਰ? ਹਾਂ, ਮਾਸੀ ਤੇ ਤੇਰੀ ਆ ਗਈ ਆ ਘੁੰਮ ਕੇ।
ਸਾਨੂੰ ਗੱਡੀਆਂ ਚਲਾਉਣੀਆਂ
ਮਾਸੀ ਮਾਸੜ ਹੁਣ ਘਰੇ ਹੀ ਆ। ਚੱਲ ਵੇਖਦੀ ਆ, ਤੈਨੂੰ ਇੱਕ ਦੋ ਦਿਨ ਨਹੀਂ ਤੇ ਉਹਨਾਂ ਨਾਲ ਭੇਜ ਦਿੰਨੀ ਆ। ਠੀਕ ਹੈ, ਖੁਸ਼? ਤੇ ਜੇ ਕੱਪੜਾ ਲੀੜਾ ਕੋਈ ਲਿਆਉਣ ਵਾਲਾ ਵਾ, ਤੇ ਉਹ ਆਪਾਂ ਤੇਰੇ ਨਾਲ ਬਾਜ਼ਾਰ ਚੱਲ ਜਾਂਦੇ ਆ, ਲੈ ਆਉਂਦੇ ਆ, ਸ਼ਾਪਿੰਗ ਕਰ ਆਉਂਦੇ ਆ।
ਲਿਆਣੇ ਮੈਂ।
ਆ ਭੱਬਰ ਉੜ ਕੇ ਤੇ ਰੱਜਣਾ ਕੱਪੜਿਆਂ ਨਾਲ ਕਿਤੇ। ਤੂੰ ਖੁਸ਼ ਤੇ ਅਸੀਂ ਵੀ ਖੁਸ਼।
ਮੰਮਾ, ਪਾਪਾ ਨੂੰ ਕਹਿਓ, ਉਹ ਜਿਹੜੀ ਨਵੀਂ ਕੋਠੀ ਆਪਣੀ ਬਣਨ ਦੀ ਨਾ, ਉਹਦੇ 'ਚ ਨਾ ਮੇਰਾ ਵੱਖਰਾ ਕਮਰਾ ਹੋਣਾ ਚਾਹੀਦਾ ਵਾ।
ਤੇ ਪੁੱਤ ਵੱਖਰੇ ਬਣਾਉਣ ਡਏ ਤੇਰੇ ਪਾਪਾ, ਕਹਿਣ ਤੇ ਡਏ ਸੀ ਉਦਣ ਵੀ ਗ੍ਰੇ ਕਲਰ ਦਾ ਕੁੜੀ ਨੂੰ ਬੈੱਡ ਬਣਾ ਕੇ ਦੇਣਾ ਤੇ ਗ੍ਰੇ ਹੀ ਨਾਲ ਅਲਮੀਰਾ ਬਣਾ ਕੇ ਦੇਣੀ ਆ।
ਹਾਂ।
ਵੇਖੀਂ ਸਹੀ ਤੇਰਾ ਪਿਓ ਤੇਰਾ ਕਮਰਾ ਕਿੱਡਾ ਸੋਹਣਾ ਬਣਾਉਂਦਾ ਵਾ।
ਮੰਮਾ, ਪਾਪਾ ਨੂੰ ਕਹਿ ਦੇਣਾ ਨਾਲ ਲਾਈਟਾਂ ਵੀ ਲਗਵਾ ਦੇਣਾ ਤੇ ਸਜਾਵਟ ਕਰਾ ਦੇਣਾ, ਡੈਕੋਰੇਟ ਕਰਵਾ ਦੇਣਾ ਮੇਰਾ ਕਮਰਾ।
ਅੱਛਾ, ਵਿਆਹ ਧਰਿਆ ਤੇਰਾ, ਹੈਂ? ਸਜਾਵਟ ਹੁਣੇ ਕਰਾ ਦਈਏ।
ਇਹ ਬੇਬੇ ਕਰਾ ਦੇ ਸਾਰਾ ਕੁਝ।
ਸੋਹਣਾ ਹੀ ਬਣਾਉਣਗੇ ਕਮਰਾ ਪਾਪਾ, ਕਿਤੇ ਮਾੜਾ ਥੋੜਾ ਬਣਾਉਣਗੇ ਪੁੱਤ ਤੇਰਾ ਕਮਰਾ। ਰੱਬ ਨੇ ਭਾਗ ਲਾਏ ਨੇ, ਬਹੁਤ ਵਧੀਆ ਹੋਣ ਡਿਆ ਪੁੱਤ। ਆ ਸਾਰਾ ਕੁਝ ਤੇਰੇ ਪੈਰਾਂ ਪਿੱਛੇ ਹੀ ਹੋਣ ਡਿਆ ਮਾਹੀ। ਤੂੰ ਤਰਸਦੀ ਸੀ ਕਈ ਗੱਲਾਂ ਨੂੰ, ਤੇ ਪੁੱਤ ਅੱਜ ਤੈਨੂੰ ਖੁਸ਼ ਵੇਖ ਕੇ ਨਾ ਮੈਨੂੰ ਕਿੰਨੀ ਖੁਸ਼ੀ ਹੋਣ ਡਈ ਆ, ਮੈਂ ਦੱਸ ਵੀ ਨਹੀਂ ਸਕਦੀ ਤੈਨੂੰ।
ਖੁਸ਼ ਆ ਨਾ?
ਹਾਂਜੀ।
ਚੱਲ ਪੁੱਤ, ਖੁਸ਼ ਰਹੋ।
ਰੀਟਾ, ਕਿੱਥੇ ਹੈਗੀ ਐ?
ਆ ਜਾਓ ਅੰਦਰ।
ਰੀਟਾ।
ਹਾਂਜੀ।
ਮੈਂ ਗੁਰਦੁਆਰੇ ਗਿਆ ਹਾਂ।
ਅੱਛਾ।
ਸ਼ੰਮੀ, ਬਾਬੂ, ਆਹ ਸਮਾਨ ਲਿਆਇਆ ਮੈਂ, ਗੁਰਦੁਆਰੇ ਗਿਆ ਹਾਂ।
ਪਾਪਾ, ਆਹ ਤੇ ਤੁਸੀਂ ਬੜਾ ਵਧੀਆ ਕੀਤਾ, ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਜੇ। ਤੁਸੀਂ ਸਾਨੂੰ ਵੀ ਨਾਲ ਲੈ ਜਾਣਾ ਸੀ ਪਾਪਾ।
ਮੰਮਾ ਨੂੰ ਫੜਾ।
ਮੇਰੀ ਗੱਲ ਸੁਣ ਮਾਹੀ, ਦਾਦੂ ਪਾਪਾ ਅਜੇ ਆਣ ਕੇ ਖਲੋਤੇ ਵੀ ਨਹੀਂ ਆ ਤੇ ਤੂੰ ਝਰੀਟ ਮਾਰ ਕੇ ਬੈਗ ਫੜ ਲਿਆ ਵਾ।
ਕੋਈ ਨਹੀਂ।
ਪੁੱਤ, ਏਦਾਂ ਥੋੜਾ ਕਰੀਦਾ ਵਾ, ਕੋਈ ਮੈਨਰ ਸਿੱਖੀ ਦੇ ਆ, ਸਕੂਲ ਜਾਂਦੇ ਹੋ ਤੁਸੀਂ, ਹੁਣ ਵੱਡੇ ਹੋਣ ਡਏ ਹੋ।
ਚੱਲ ਪੁੱਤ, ਬੱਚੇ ਏਦਾਂ ਹੀ ਕਰਦੇ ਹੁੰਦੇ।
ਨਹੀਂ ਮੰਮੀ, ਬੱਚਿਆਂ ਨੂੰ ਅਸੀਂ ਨਹੀਂ ਰੋਕਾਂਗੇ ਤੇ ਕੌਣ ਰੋਕੇਗਾ?
ਚੱਲ ਫੜੋ, ਮਹਾਰਾਜ ਤੁਹਾਨੂੰ ਖੁਸ਼ੀ।
ਅੱਜ ਡਾਂਟਿਆ ਹੈ ਨਾ, ਤੇ ਅੱਜ ਪਤਾ ਲੱਗੂਗਾ ਕਿ ਕੀ ਕਹਿਣ ਡਈ ਮੰਮਾ, ਕਿੱਦਾਂ ਫੜਨੀ ਅੱਗੇ ਤੋਂ ਚੀਜ਼। ਉਹ ਆਏ ਆ, ਪਹਿਲਾਂ ਉਹਨਾਂ ਨੂੰ ਪਾਣੀ ਧਾਣੀ ਪੁੱਛੋ, ਬਿਠਾਓ ਉਹਨਾਂ ਨੂੰ।
ਬਹਿ ਜਾਓ।
ਉਹ ਤੁਹਾਡੇ ਵਾਸਤੇ ਹੀ ਲੈ ਕੇ ਆਏ ਆ।
ਦਾਦੂ ਨੂੰ ਬਹਿ ਲੈਣ ਦੇ, ਬਹਿ ਜਾ ਦਾਦੂ ਕੋਲ।
ਲਓ ਮੰਮੀ, ਤੁਸੀਂ ਵੀ ਲੈ ਲਓ।
ਬਸ ਪੁੱਤ, ਇਹਨੂੰ ਦੇ।
ਲੈ ਪੁੱਤ।
ਮੈਂ ਨਹੀਂ ਖਾਣਾ।
ਖਾ ਲਾ।
ਕਿਉਂ ਪੁੱਤ, ਤੂੰ ਕਿਉਂ ਨਹੀਂ ਖਾਣਾ? ਲੈ ਹੋਰ।
ਪਾਪਾ, ਜਦੋਂ ਵੇਖੋ ਮੰਮਾ ਮੈਨੂੰ ਡਾਂਟਦੇ
ਸੁਭਾਅ ਹੀ ਏਦਾਂ ਦਾ, ਕੋਈ ਗੱਲ ਨਹੀਂ ਪੁੱਤ, ਗੁੱਸਾ ਨਹੀਂ ਕਰੀਦਾ। ਤੇਰੇ ਵਾਸਤੇ ਲਿਆਂਦਾ ਸਭ ਕੁਝ।
ਮੈਨੂੰ ਕੁਛ ਬਾਹਰੋਂ ਖਵਾ ਕੇ ਲੈ ਕੇ ਆਓ।
ਆਹ ਪੁੱਤ, ਕਿੰਨੀਆਂ ਚੀਜ਼ਾਂ ਲਈਆਂ, ਹੋਰ ਵੀ ਆ, ਜੋ ਤੂੰ ਖਾਣਾ ਦੱਸ, ਉਹ ਮੈਂ ਲਿਆ ਦਿੰਦਾ ਹੋਰ।
ਪਾਪਾ, ਤੁਹਾਨੂੰ ਨਹੀਂ ਲੱਗਦਾ ਇਹ ਜ਼ਿਆਦਾ ਹੀ ਵਿਗੜਨ ਡਈ ਆ ਕੁਝ? ਮੇਰੇ ਸੁਭਾਅ ਦੀ ਗੱਲ ਨਹੀਂ ਆ, ਜੋ ਚੰਗਾ ਮਾੜਾ ਆ, ਇਹਨੂੰ ਮੈਂ ਨਹੀਂ ਵਰਜੂੰਗੀ ਉਹ ਤੋਂ, ਤੇ ਕੌਣ ਵਰਜੇਗਾ, ਦੱਸੋ ਭਲਾ? ਇਹ ਥੋੜੀ ਮਾਂ ਦੀ ਗੱਲ ਦਾ ਵੀ ਭਲਾ ਕੋਈ ਬੱਚਾ ਗੁੱਸਾ ਕਰਦਾ ਵਾ? ਮਾਵਾਂ ਤੇ ਸਮਝਾਉਂਦੀਆਂ ਸਮਝਾਉਂਦੀਆਂ ਵਾ ਜਦ ਤੁਸੀਂ ਗਲਤ ਕਰੋਗੇ। ਪੁੱਤ, ਮਾਂ ਦੀ ਗੱਲ ਦਾ ਕਦੀ ਗੁੱਸਾ ਨਹੀਂ ਕਰੀਦਾ।
ਮੰਮਾ, ਜਦੋਂ ਵੇਖੋ ਤੁਸੀਂ ਮੈਨੂੰ ਬਹੁਤ ਡਾਂਟਦੇ ਰਹਿੰਦੇ।
ਹਾਂ ਪੁੱਤ, ਡਾਂਟੂਗੀ। ਕੋਈ ਵੀ ਗਲਤੀ ਕਰੇਂਗੀ, ਮੈਂ ਤੇ ਉਹ ਤੋਂ ਡਾਂਟੂਗੀ। ਜਦ ਕੋਈ ਬੰਦਾ ਬਾਹਰੋਂ ਆਇਆ ਵਾ, ਤੁਸੀਂ ਉਹਨੂੰ ਬੈਠਣ ਦਿਓ, ਉਹਨੂੰ ਪਾਣੀ ਧਾਣੀ ਦਾਦੂ ਨੂੰ ਲਿਆ ਕੇ ਦੇ ਪਹਿਲੇ। ਤੂੰ ਆਉਂਦਿਆਂ ਪਹਿਲੇ ਝਰੀਟ ਮਾਰ ਕੇ ਡੱਬਾ ਖੋਹਣ ਲੱਗ ਪਈ ਆਂ। ਸਾਡੇ ਵਾਸਤੇ ਲੈ ਕੇ ਆਉਣ ਡੇ ਆ ਨਾ ਚੀਜ਼। ਗੱਲ ਸਮਝਣ ਦੀ ਕੋਸ਼ਿਸ਼ ਕਰ ਮਾਹੀ। ਪਹਿਲੇ ਨਹੀਂ ਪੁੱਤ ਤੂੰ ਏਦਾਂ ਕਰਦੀ, ਹੁਣ ਪਤਾ ਨਹੀਂ ਤੈਨੂੰ ਕੀ ਹੁੰਦਾ ਜਾਂਦਾ ਵਾ। ਪੁੱਤ, ਸਮਾਂ ਸਾਡਾ ਬਦਲਿਆ ਵਾ, ਅਸੀਂ ਸਮੇਂ ਦੇ ਨਾਲ ਨਾਲ ਨਹੀਂ ਬਦਲਾਂਗੇ। ਸਮਝ ਲੱਗੀ? ਆਪਾਂ ਪਹਿਲੇ ਵਾਂਗ ਹੀ ਰਹਿਣਾ ਹੈ ਪੁੱਤ, ਕੁਛ ਚੇਂਜ ਨਹੀਂ ਹੋਣਾ ਚਾਹੀਦਾ ਸਾਡਾ, ਠੀਕ ਆ? ਹਾਂ ਹਾਂ, ਵੈਰੀ ਗੁੱਡ, ਗੁੱਡ ਗਰਲ। ਚੱਲ ਖਾ ਲਾ ਹੁਣ।
ਚੱਲ।
ਖਾ ਲੈ।
ਖਾ ਲੈ ਹੁਣ, ਮੰਮਾ ਦੀ ਨਾਰਾਜ਼ਗੀ ਦੂਰ ਹੋ ਗਈ।
ਪਾਪਾ, ਤੁਸੀਂ ਚਾਹ ਪੀਓਗੇ? ਮੈਂ ਬਣਾ ਕੇ ਲਿਆਵਾਂ?
ਬਸ ਬੇਟੇ, ਨਹੀਂ, ਚਾਹ ਨਹੀਂ।
ਖਾ ਲਓ ਦਾਦੂ ਪਾਪਾ ਤੁਸੀਂ।
ਮਾਹੀ ਪੁੱਤ, ਜਾ ਤੂੰ ਖੇਡ ਬਾਹਰ, ਮੈਂ ਇੱਕ ਮਿੰਟ ਤੇਰੇ ਦਾਦੂ ਨਾਲ ਕੋਈ ਗੱਲ ਕਰਨੀ ਆ।
ਠੀਕ ਆ।
ਗੱਲ ਸੁਣੋ, ਵੇਖ ਲਓ ਸ਼ੰਮੀ, ਅਜੇ ਵੀ ਵਿਚਾਰੀ ਰੱਬ ਨੇ ਇੰਨਾ ਕੁਛ ਦੇ ਦਿੱਤਾ ਵਾ, ਸਾਰੀਆਂ ਗੱਲਾਂ ਉਹਦੀਆਂ ਪੂਰੀਆਂ ਵਾਹਿਗੁਰੂ ਨੇ ਕਰਤੀਆਂ, ਹਜੇ ਵੀ ਉਹਦਾ ਧਿਆਨ ਪੇਕਿਆਂ ਵੱਲ ਹੀ ਆ ਵੀ ਮੇਰੀ ਭਰਜਾਈ ਆ ਜੇ, ਮੇਰਾ ਭਰਾ ਆਵੇ, ਵੀ ਮੰਮੀ ਆ ਜੇ। ਤੇ ਹੁਣ ਉਹਨਾਂ ਨੂੰ ਸ਼ਰਮ ਚਾਹੀਦੀ ਹੈ ਨਾ ਵੀ ਕੁੜੀ ਦਾ ਮਨ ਇੰਨਾ ਟੁੱਟਾ ਵਾ, ਜਾ ਕੇ ਮਿਲੀਏ ਗਿਲੀਏ।
ਰੀਟਾ, ਕਿਹੋ ਜਿਹੀਆਂ ਗੱਲਾਂ ਕਰਦੀ ਪਈ ਆ? ਜੇ ਉਹਨਾਂ ਆਉਣਾ ਹੁੰਦਾ ਤੇ ਹੁਣ ਤੱਕ ਆ ਜਾਂਦੇ ਉਹ।
ਆਹੋ, ਇਹ ਤੇ ਮੈਂ ਵੀ ਕਹਿੰਨੀ ਆ, ਪਰ ਕੁੜੀ ਬੜੀ ਟੈਨਸ਼ਨ ਲੈਂਦੀ ਆ।
ਸਾਡੀ ਸ਼ਮੀ ਨਾਲ ਪਹਿਲੋਂ ਨਹੀਂ ਸੀ ਪਿਆਰ ਕਰਦੇ, ਪਰ ਸਿਮਰਤ ਨਾਲ ਤੇ ਪਿਆਰ ਕਰਦੇ ਸੀ ਨਾ। ਰੀਟਾ, ਉਹ ਕਿੱਦਾਂ ਦੀ ਮਾਂ ਵਾ, ਹੈਂ, ਜੋ ਇਦਾਂ ਕਰਦੀ ਆ?
ਜਦੋਂ ਉਹਦੀ ਮਾਂ ਹੀ ਨਹੀਂ ਕਿਸੇ ਕੰਮ ਦੀ, ਭਰਜਾਈਆਂ ਤੇ ਇਦਾਂ ਕਰਦੀਆਂ ਹੀ ਆ, ਹਰ ਇੱਕ ਦੀਆਂ ਹੀ। ਆਪਣੀ ਮਾਂ ਕਰੇ ਧੀ ਨਾਲ ਪਿਆਰ ਤੇ ਭਰਜਾਈ ਆਪੇ ਕਰੇ। ਅਗਲੀ ਕਹਿੰਦੀ ਇਹਦੀ ਮਾਂ ਹੀ ਨਹੀਂ ਕਰਦੀ ਤੇ ਭਰਜਾਈ ਨੇ ਕੀ ਲੈਣਾ ਉਹਦੇ ਕੋਲ। ਪਰ ਚਲੋ, ਮਰਜ਼ੀ ਉਹਨਾਂ ਦੀ, ਆਉਣਾ ਚਾਹੀਦਾ ਉਹਨਾਂ ਨੂੰ। ਹੁਣ ਕੁੜੀ ਇੰਨੀ ਟੈਨਸ਼ਨ ਲੈਂਦੀ, ਸਾਡੀ ਕੁੜੀ ਨੂੰ ਮਸਾਂ ਰੱਬ ਨੇ ਸੁਣੀ ਤੇ ਹੁਣ ਉਹਨਾਂ ਦੀ ਟੈਨਸ਼ਨ ਅਜੇ ਵੀ ਨਹੀਂ ਛੱਡਦੀ। ਰੋਜ਼ ਇਹੋ ਹੀ ਗੱਲਾਂ ਕਰਦੀ, ਮੰਮੀ ਮੇਰੀ ਭਾਬੀ ਨੂੰ ਆਉਣਾ ਚਾਹੀਦਾ ਸੀ, ਮੰਮੀ ਮੇਰੇ ਭਰਾ ਨੂੰ ਆਉਣਾ ਚਾਹੀਦਾ ਸੀ, ਮੇਰੀ ਮੰਮੀ ਨੂੰ ਆਉਣਾ ਚਾਹੀਦਾ ਸੀ। ਉਹਨਾਂ ਦੀ ਮਰਜ਼ੀ, ਹੁਣ ਅਸੀਂ ਕੀ ਕਰ ਸਕਦੇ?
ਉਹਦਾ ਨਹੀਂ ਕਸੂਰ, ਪੇਕਿਆਂ ਵੱਲ ਧਿਆਨ ਤੇ ਹੁੰਦਾ ਹੀ ਆ।
ਇਹ ਤਾਂ ਗੱਲ ਹੈ ਆ, ਕੁੜੀਆਂ ਪੇਕਿਆਂ ਜਿੱਦਾਂ ਦੇ ਮਰਜ਼ੀ ਹੋਣ, ਧੀਆਂ ਥੋੜੀ ਭੁੱਲਦੀਆਂ ਮਾਪਿਆਂ ਨੂੰ। ਘਰ ਜਿੰਨਾ ਮਰਜ਼ੀ ਸੁੱਖ ਹੋਵੇ, ਪਰ ਪੇਕਿਆਂ ਦੀ ਯਾਦ ਤੇ ਆਉਂਦੀ ਆਉਂਦੀ ਹੈ ਨਾ। ਭੈਣ ਭਰਾ ਥੋੜੀ ਭੁੱਲਦੇ ਆ।
ਨਹੀਂ ਭੁੱਲਦੇ।
ਕਿੰਨਾ ਟਾਈਮ ਹੋ ਗਿਆ ਯਾਰ, ਆਈ ਵੀ ਨਹੀਂ ਆ, ਫੋਨ ਨਹੀਂ ਚੱਕਣ ਦੀ। ਹਾਏ ਹਾਏ ਭੈਣਾ, ਫੋਨ ਤੇ ਚੁੱਕ ਲਾ। ਕਿੰਨਾ ਖਲਾਰਾ ਪਿਆ ਵਾ, ਮੈਨੂੰ ਤਾਂ ਕਲਪਣ ਚੜੀ ਜਾਂਦੀ ਆ। ਯਾਰ ਸੇਵਕ, ਆ ਵੇਖ ਲੋ, ਆ ਕੰਮ ਵਾਲੀ ਨੂੰ ਮੈਂ ਫੋਨ ਕਰਨ ਡਈ, ਕੰਮ ਵਾਲੀ ਮੇਰਾ ਫੋਨ ਨਹੀਂ ਚੁੱਕਣ ਦੀ।
ਨਹੀਂ ਚੁੱਕਣ ਦੀ, ਰਹਿਣ ਦੇ, ਤੂੰ ਫਿਰ ਕਰ ਲਈ ਕੰਮ, ਫਿਰ ਕਿਹੜੀ ਗੱਲ ਐ, ਇੰਨਾ ਖਲਾਰਾ ਖਿਲਰਿਆ ਰਹਿੰਦਾ।
ਯਾਰ, 3-4 ਦਿਨ ਹੋ ਗਏ ਆ, ਮੈਨੂੰ ਲੱਗਦਾ ਸਫਾਈ ਕਰਕੇ ਨਹੀਂ ਜਾਂਦੀ ਰਹੀ। ਵੇਖੋ ਕਿੰਨਾ ਖਲਾਰਾ ਪਿਆ, ਮੇਰਾ ਤੇ ਮਨ ਖਰਾਬ ਹੋਈ ਜਾਂਦਾ ਵਾ।
ਹੁਣ ਤੂੰ ਕਰਨ ਲੱਗੀ ਆਂ?
ਮੈਂ ਕੀ ਕਰਨਾ, ਮੈਂ ਬਹਿਣ ਲੱਗੀ ਆ ਤੇ ਫਿਰ ਮੈਂ ਵੇਖਦੀ ਥੋੜੇ ਟਾਈਮ ਬਾਅਦ ਆਪ ਹੀ ਕਰਦੀ ਆ, ਉਹ ਤੇ ਆਉਣ ਨਹੀਂ ਡਈ।
ਤੂੰ ਰਹਿਣ ਦੇ, ਤੂੰ ਆਪੇ ਨਾ ਕਰੀਂ, ਪਹਿਲਾਂ ਹੀ ਥਕਾਵਟ ਬੜੀ ਹੋਈ ਤੈਨੂੰ।
ਥਕਾਵਟ ਤੋਂ ਹੁਣ ਕੰਮ ਤੇ ਕਰਨਾ ਹੀ ਪੈਣਾ ਵਾ।
ਤੈਨੂੰ ਕਿੰਨੀ ਵਾਰੀ ਕਿਹਾ ਯਾਰ, ਹੋਰ ਕੰਮ ਵਾਲੀਆਂ ਦਾ ਨੰਬਰ ਰੱਖ ਲਾ, ਇੱਕ ਦੋ ਜਾਣੀਆਂ ਵੱਧ ਰੱਖਿਆ ਕਰ, ਜਦੋਂ ਤੈਨੂੰ ਪਤਾ ਤੇ ਉਹ ਖਰਾਬ ਕਰਦੀ ਆ, ਨਹੀਂ ਆਉਂਦੀ ਉਹ ਕਿਸੇ ਵੇਲੇ।
ਪਰ ਮੈਨੂੰ ਥੋੜੀ ਪਤਾ ਸੀ, ਮੈਂ ਤੈਨੂੰ ਕਹਿ ਕੇ ਤੇ ਗਈ ਸੀ ਕਿ 3-4 ਦਿਨ ਇਹ ਘਰੇ ਨਹੀਂ ਹੋਣਾ, ਤੂੰ ਆਪ ਆ ਕੇ ਸਫਾਈ ਕਰ ਜਾ ਕਰੀਂ। ਹੁਣ ਮੈਨੂੰ ਥੋੜੀ ਪਤਾ ਸੀ, ਜਾਂ ਮੈਨੂੰ ਕਿਹੜਾ ਫੋਨ ਤੇ ਦੱਸਦੀ ਸੀ ਮੈਂ ਕਰਕੇ ਗਈ ਕੰਮ ਕਿ ਨਹੀਂ।
ਤੈਨੂੰ ਵੀ
ਬਾਕੀ ਗੱਲਾਂ ਤੁਸੀਂ ਛੱਡੋ, ਮੇਰੀ ਗੱਲ ਸੁਣੋ। ਹੁਣ ਗੋਆ ਤੇ ਆਪਾਂ ਘੁੰਮ ਆਏ ਆ, ਇਹ ਤੇ ਚਲੋ ਦੀਦੀ ਹੁਣਾਂ ਨੇ ਪਲਾਨ ਕੀਤਾ ਸੀ ਜਾਣ ਬਾਰੇ, ਤੇ ਜਿਹੜਾ ਤੁਸੀਂ ਮੇਰੇ ਲਈ ਸਰਪ੍ਰਾਈਜ਼ ਕੀਤਾ ਸੀ, ਉਹ ਕਿੱਥੇ ਆ?
ਉਹ ਵੀ ਦਊਂਗਾ, ਟੈਨਸ਼ਨ ਕਾਹਤੋਂ ਲੈਣੀ ਤੂੰ?
ਅੱਛਾ, ਆਪਾਂ ਘੁੰਮਣ ਜਾਣਾ ਵਾ ਕਿ ਜਾਂ ਤੁਸੀਂ ਕੋਈ ਵਧੀਆ ਜਿਹੀ ਮੈਨੂੰ ਚੀਜ਼ ਲੈ ਕੇ ਦਓਗੇ?
ਯਾਰ, ਉਹ ਅਜੇ ਸਰਪ੍ਰਾਈਜ਼ ਹੈ।
ਸਰਪ੍ਰਾਈਜ਼ ਆ? ਕਿੰਨਾ ਟਾਈਮ ਹੋ ਗਿਆ, ਗੋਆ ਜਾਣ ਤੋਂ ਪਹਿਲਾਂ ਦਾ ਕਹਿੰਦੇ ਜੇ, ਅਜੇ ਤੱਕ ਆਇਆ ਨਹੀਂ ਹੈ।
ਤੇ ਕੋਈ ਨਹੀਂ, ਹੁਣ ਗੋਆ ਘੁੰਮ ਕੇ ਆਏ, ਆਪਾਂ ਫੇਰ ਕਿਤੇ ਨਾ ਕਿਤੇ ਜਾਵਾਂਗੇ ਹੀ।
ਅੱਛਾ, ਜਾਣ ਬਾਰੇ ਸੋਚਿਆ ਸੀ?
ਤੂੰ ਰੱਜੀ ਨਹੀਂ ਅਜੇ ਤੱਕ ਘੁੰਮ ਫਿਰ ਕੇ, ਜਿਹੜਾ ਹੋਰ ਜਾਣਾ ਹੈ ਕਿਤੇ।
ਕਿੰਨੇ ਕੁ ਦਿਨ ਆਪਾਂ ਰਹੇ? ਸਿਰਫ 4 ਦਿਨ ਰਹੇ ਆ, ਜਾਂ ਤੇ ਹੋਵੇ ਕਿ ਆਪਾਂ ਪੂਰਾ ਮਹੀਨਾ ਜਾਂ ਡੇਢ ਮਹੀਨਾ ਰਹੇ ਹੋਵੇ। ਤੁਹਾਨੂੰ ਪਤਾ ਮੈਨੂੰ ਕਿੰਨਾ ਵਧੀਆ ਲੱਗਾ ਉੱਥੇ ਜਾ ਕੇ, ਪਰ ਇੱਕ ਗੱਲ ਹੈਗੀ, ਮੇਰਾ ਗਲਾ ਬਹਿ ਗਿਆ ਪਰ।
ਤੇ ਕੋਈ ਨਹੀਂ, ਗਲਾ ਵੀ ਸਹੀ ਹੋ ਜਾਊਗਾ। 4 ਦਿਨ ਚੱਲ ਮੰਨਿਆ, ਚੱਲ 4 ਦਿਨ ਥੋੜੇ ਆ। ਹੁਣ ਆਪਾਂ ਜਾਵਾਂਗੇ ਨਾ, ਡੇਢ ਮਹੀਨਾ, 2 ਮਹੀਨੇ ਰਹਿ ਕੇ ਫੇਰ ਹੀ ਆਵਾਂਗੇ। ਘਰ ਨੂੰ ਮਾਰ ਪਿੱਛੋਂ ਗੋਲੀ।
ਨਹੀਂ, ਗੋਲੀ ਕਿਉਂ ਮਾਰਨੀ? ਕੰਮ ਵਾਲੀ ਇਹਨੂੰ ਛੱਡ, ਆਪਾਂ ਦੂਸਰੀ ਲਵਾ ਲਾਂਗੇ।
ਤੇ ਮੈਂ ਤੇ ਕਹਿ ਰਿਹਾ ਵੀ ਨੰਬਰ ਰੱਖ ਦੂਜਿਆਂ ਦੇ।
ਹਾਂ, ਕਰਦੀ ਮੈਂ ਫੋਨ ਯਾਰ, ਫੋਨ ਹੀ ਨਹੀਂ ਚੁੱਕਣ ਦੇ, ਮੈਨੂੰ ਚੇਤਾ ਕਰਾਤਾ ਫਿਰ ਤੁਸੀਂ। ਚਲੋ ਬਾਕੀ ਗੱਲਾਂ ਛੱਡੋ ਕੰਮ ਵਾਲੀ ਦਾ, ਆਪਾਂ ਦੀਦੀ ਵੱਲ ਚੱਲਦੇ ਆ।
ਹਾਂ, ਚਲੋ ਉੱਧਰ ਚੱਲ ਜਾਂਦੇ ਹਾਂ।
ਚਲੀ।
ਬਾਕੀ ਤੁਹਾਡਾ ਹੁਕਮ ਹੈ, ਮੰਨਣਾ ਪੈਣਾ।
ਬੜਾ ਕਿ ਜਿੰਨਾ ਕੁ ਹੁਣ ਮੰਨ ਲੈਂਦੇ ਜੇ।
ਤੇਰਾ ਇਰਾਦਾ ਦੱਸਾਂ ਕੀ ਆ? ਮੇਰਾ ਇਰਾਦਾ ਮੈਂ ਘਰੇ ਰੋਟੀ ਨਾ ਪਕਾਵਾਂ ਤੇ ਪੱਕੀ ਪਕਾ ਕੇ ਖਾ ਕੇ ਆਵਾਂ।
ਉਹ ਤੇ ਗੱਲ ਹੈ, ਵੱਡੀ ਦੀਦੀ ਆ, ਇੰਨਾ ਕੁ ਤਾਂ ਹੱਕ ਮੇਰਾ ਬਣਦਾ ਉਹਨਾਂ ਨਾਲ।
ਹਾਂ, ਉਹ ਤੇ ਚੱਲ ਆਓ, ਉਹਨਾਂ ਨਾਲ ਚੱਲ ਜਾਂਦੇ ਆ, ਨਾਲੇ ਉਹ ਗਿਫਟ ਗੁਫਟ ਜਿਹੜੇ ਲਿਆਂਦੇ ਉਹਨਾਂ ਵਾਸਤੇ ਉਹ ਵੀ ਦੇ ਆਉਂਦੇ ਆ।
ਆਹੋ, ਮੈਂ ਇਦਾਂ ਕਰਦੀ ਆ, ਪੈਕ ਹੈਗੇ ਆ, ਆਪਾਂ ਲੈ ਕੇ ਜਾਂਦੇ ਆ, ਮੈਂ ਕਰਦੀ ਚਲੋ ਠੀਕ ਹੈ ਯਾਰ, ਇੱਕ ਤੇ ਇਹਦਾ ਨਹੀਂ ਮੈਨੂੰ ਪਤਾ ਲੱਗਣ ਦਾ।
ਏਦਾਂ ਲੈ ਜਾਂਦੇ ਆ।
ਪੀ ਲੈ ਚਾਹ ਪੁੱਤ, ਅੱਜ ਤੂੰ ਜਾਣਾ ਨਹੀਂਗਾ, ਰੋਟੀ ਰੋਟੀ ਖਾ ਕੇ ਜਾਣਾ।
ਨਹੀਂ ਮਾਸੀ, ਮੈਂ ਹੁਣੇ ਚਲੇ ਜਾਣਾ ਹੈ।
ਨਹੀਂ ਪੁੱਤ, ਸ਼ਮੀ ਰੋਟੀ ਬਣਾਉਣ ਲੱਗੀ ਐ, ਮੈਂ ਆਵਾਜ਼ ਦਿੰਨੀ ਆ, ਤੂੰ ਚਾਹ ਪੀ।
ਨਹੀਂ, ਉਹ ਠੀਕ ਹੈ, ਪਰ ਮੇਰੇ ਕੋਲ ਰੋਟੀ ਖਾਣ ਦਾ ਟਾਈਮ
ਨਹੀਂ ਪੁੱਤ, ਬਹਿ ਜਾ ਤੂੰ ਸਿੱਧੀ ਹੋ ਕੇ, ਰੋਟੀ ਰੋਟੀ ਖਾ ਕੇ ਜਾਣਾ ਪੁੱਤ ਹੁਣ।
ਨਹੀਂ ਮਾਸੀ, ਇਹਨਾਂ ਦਾ ਵੀ ਟਾਈਮ ਹੋਇਆ ਹੋਇਆ ਆਉਣ ਦਾ, ਤੇ ਨਾ ਰੋਟੀ ਬਣਾਣੀ ਘਰ ਜਾ ਕੇ ਮੈਂ, ਤੇ ਖਾ ਕੇ ਜਾਣੀ। ਇਹਨਾਂ ਨੇ ਆਉਣਾ, ਫਿਰ ਚਲੇ ਜਾਣਾ ਦੁਕਾਨ ਤੇ, ਲੰਚ ਕਰਨ ਆਉਂਦੇ ਨੇ।
ਚੱਲ ਕੋਈ ਨਹੀਂ ਪੁੱਤ, ਤੂੰ ਖਾ ਕੇ ਤੇ ਉਹਨਾਂ ਨੂੰ ਵੀ ਬੁਲਾ ਲੈ, ਇੱਥੇ ਖਾ ਜਾਣਗੇ।
ਚਲੋ ਮੈਂ ਦੇਖਦੀ ਹਾਂ, ਕੋਈ ਗੱਲ ਨਹੀਂ, ਦੇਖਦੀ ਹਾਂ।
ਪੁੱਤ, ਭਾਬੀ ਤੇਰੀ ਗੁੱਸਾ ਕਰੂਗੀ, ਸਬਜੀ ਸੁਬਜੀ ਬਣਾਉਣ ਡਈ ਆ ਉਹ, ਹੈਂ, ਰੋਟੀ ਖਾ ਕੇ ਜਾਣੀ ਤੂੰ।
ਮੈਂ ਮਾਸੀ ਉਹਨਾਂ ਨਾਲ ਕਰ ਲੈਣੀ ਗੱਲ, ਤੁਸੀਂ ਫਿਕਰ ਨਾ ਕਰੋ।
ਹਾਂ ਪੁੱਤ, ਗੁੱਸਾ ਕਰ ਲਏਗੀ ਨਾ ਫਿਰ।
ਨਹੀਂ ਨਹੀਂ, ਉਹ ਬੜੇ ਚੰਗੇ ਨੇ, ਨਹੀਂ ਗੁੱਸਾ ਨਹੀਂ ਕਰਦੇ, ਮੈਂ ਸਮਝਾ ਲੈਂਦੀ ਉਹਨਾਂ ਨੂੰ, ਕੋਈ ਨਹੀਂ, ਫੇਰ ਆ ਜਾਵਾਂਗੀ।
ਸ਼ਮੀ ਪੁੱਤ, ਆਹ ਭਾਂਡੇ ਲੈ ਜਾ ਪੁੱਤ, ਸਬਜੀ ਸੁਬਜੀ ਬਣਾ ਲਈ ਨਾ?
ਪੀ ਲਈ ਚਾਹ?
ਹਾਂ।
ਹਰਪ੍ਰੀਤ, ਮੇਰੀ ਗੱਲ ਸੁਣ ਲਾ, ਰੋਟੀ ਪਾਣੀ ਬਣਿਆ ਵਾ ਤੇ ਹੁਣ ਖਾ ਕੇ ਜਾਵੀਂ, ਠੀਕ ਹੈ? ਅੱਗੇ ਵਾਂਗੂ ਕਾਹਲੀ ਕਾਹਲੀ ਨਹੀਂ ਆਪਾਂ ਜਾਣ ਦੇਣਾ ਹੈਗਾ। ਕਿੰਨੇ ਚਿਰ ਪਿੱਛੋਂ ਤਾਂ ਤੂੰ ਆਈ ਆ।
ਮਾਸੀ ਵੀ ਇਹੀ ਕਹਿ ਰਹੇ ਆ, ਮੇਰੀ ਗੱਲ ਸੁਣੋ, ਉਹ ਨਾ ਇਹ ਆਉਣ ਵਾਲੇ ਨੇ ਘਰ, ਮੈਂ ਲੰਚ ਬਣਾਉਣਾ ਹੈ ਇਹਨਾਂ ਨੇ, ਫਿਰ ਆ ਜਾਵਾਂਗੀ ਮੈਂ, ਫਿਰ ਕੀ ਰੋਟੀ ਦੀ ਕਾਹਦੀ ਗੱਲ ਹੈ, ਦੱਸੋ? ਐਵੇਂ ਤੁਸੀਂ ਫਾਰਮੈਲਿਟੀਆਂ 'ਚ ਪਈ ਜਾਂਦੇ ਜੇ, ਚੁੱਪ ਕਰੋ ਤੁਸੀਂ।
ਤੂੰ ਏਦਾਂ ਕਰ। ਭਾਜੀ ਨੂੰ ਫੋਨ ਕਰ ਤੇ ਭਾਜੀ ਵੀ ਆ ਜਾਣਗੇ ਤੇ ਦੋਵੇਂ ਜੀ ਮੀਆਂ ਬੀਵੀ ਬਹਿ ਕੇ ਰੋਟੀ ਖਾ ਲਓ।
ਟਾਈਮ ਲੱਗ ਜਾਣਾ ਹੈ, ਤੁਸੀਂ ਮੰਨਿਆ ਕਰੋ, ਕੋਈ ਗੱਲ ਨਹੀਂ, ਫੇਰ ਆ ਜਾਵਾਂਗੀ, ਰਾਤ ਰਹਿ ਕੇ ਜਾਵਾਂਗੀ, ਤੁਸੀਂ ਫਿਕਰ ਨਾ ਕਰੋ।
ਮੈਂ ਵੀ ਕਿਹਾ।
ਚੱਲ ਠੀਕ ਹੈ ਬਾਊ, ਕੋਈ ਗੱਲ ਨਹੀਂ, ਤੇਰੀ ਮੰਨ ਲੈਨੇ ਆ। ਮੈਂ ਨਾ ਟਿਫਨ 'ਚ ਪੈਕ ਕਰ ਦੇਣ ਲੱਗੀ ਹੁਣ ਰੋਟੀ, ਤੇ ਦੋਵੇਂ ਜੀ ਘਰੇ ਜਾ ਕੇ ਖਾ ਲਿਓ।
ਚਲੋ।
ਹੁਣ ਨਾ ਕੁਛ ਬੋਲੀ।
ਓਕੇ ਓਕੇ, ਠੀਕ ਹੈ।
ਚੱਲ ਆਓ, ਨਾਲੇ ਮੈਂ ਟਿਫਨ ਪੈਕ ਕਰਦਾ, ਨਾਲੇ ਤੁਸੀਂ 2 ਮਿੰਟ ਮੇਰੀ ਗੱਲ ਸੁਣਿਓ ਆਣ ਕੇ।
ਚੱਲ ਪੁੱਤ।
ਆਇਓ।
ਆ ਭਾਂਡੇ ਵੀ ਚੁੱਕ। ਚਲੋ ਆਈ ਪੁੱਤ ਮੈਂ।
ਹਾਂਜੀ, ਆ ਜਾਓ ਤੁਸੀਂ।
ਉਹ ਬੱਲੇ ਹਰਪ੍ਰੀਤ ਆਈ। ਕੀ ਹਾਲ ਹੈ ਹਰਪ੍ਰੀਤ ਤੇਰੇ?
ਹਾਂ, ਠੀਕ ਆ ਗਗਨ, ਤੂੰ ਸੁਣਾ।
ਮੈਂ ਵੀ ਵਧੀਆ। ਮੀਆਂ ਜੀ ਨਹੀਂ ਆਏ ਤੇਰੇ ਨਾਲ, ਕਿੱਥੇ ਨੇ ਉਹ?
ਕੰਮ ਤੇ।
ਮੈਂ ਜਦੋਂ ਵੇਖਾਂ ਕੱਲੀ ਹੁੰਨੀ, ਮੀਆਂ ਜੀ ਤੇ ਤੇਰੇ ਆਉਂਦੇ ਨਹੀਂ ਨਾਲ।
ਨਹੀਂ, ਜਦੋਂ ਵੇਖੋਗੇ ਉਹ ਹੈ, ਦੱਸ, ਜ਼ਿਆਦਾ ਨਾ ਗੱਲਾਂ ਕਰ ਤੂੰ ਮੈਨੂੰ। ਆਹੋ, ਉਹ ਤੇ ਹੁਣ ਤੈਨੂੰ ਦੱਸਿਆ ਤੇ ਸੀ, ਪਿੱਛੇ ਕੰਮ ਕਾਰ ਥੋੜਾ ਲੋਸ ਚੱਲ ਰਿਹਾ ਸੀ, ਇਸ ਕਰਕੇ।
ਉਹ ਤੇ ਬਹਾਨੇ ਹੀ ਆ ਲੋਸ ਦੇ, ਮੀਆਂ ਜੀ ਤੇ ਤੈਨੂੰ ਕੱਲੇ ਨੂੰ ਭੇਜ ਦਿੰਦੇ ਆ ਕਿ ਖਰਚਾ ਨਾ ਕਰਾ ਦੇ ਤੂੰ ਵੱਧ ਉਹਨਾਂ ਦਾ।
ਓਏ ਹੋਏ ਹੋਏ ਹੋਏ, ਚੱਲ ਕੋਈ ਨਹੀਂ, ਆ ਵੀ ਤੇਰਾ ਲਾਂਭਾ ਲਾ ਦਾਂਗੇ, ਠੀਕ ਹੈ? ਹਾਂ, ਲੈ ਆਵਾਂਗੇ। ਹੋਰ ਸੁਣਾ, ਤੂੰ ਦੱਸ, ਤੂੰ ਕਿਉਂ ਨਹੀਂ ਆਂਦਾ? ਉਹਨਾਂ ਨੂੰ ਛੱਡ, ਹਾਂ ਕੋਈ ਗੱਲ ਨੀ। ਤੂੰ ਦੱਸ, ਤੂੰ ਬੜਾ ਵੱਡਾ ਪਟਵਾਰੀ ਬਣ ਗਿਆ ਮੈਂ ਸੁਣਿਆ ਹੈ।
ਮੈਂ ਤੈਨੂੰ ਪਤਾ ਇਦਾਂ ਹੀ ਆ, ਜਦੋਂ ਬੰਦਾ ਕੰਮ ਕਾਰ ਤੇ ਕਿਤੇ ਲੱਗ ਜਾਂਦਾ ਵਾ ਤੇ ਬਾਅਦ ਟਾਈਮ ਹੀ ਨਹੀਂ ਲੱਗਦਾ।
ਅੱਛਾ, ਚੱਲ ਫਿਰ ਏਦਾਂ ਕਰ, ਹੁਣ ਮੈਨੂੰ ਤੂੰ ਘਰ ਛੱਡ ਕੇ ਆ। ਉਹ ਟਿਫਨ ਪੈਕ ਕਰਦੇ ਪਏ ਨੇ ਨਾ ਭਾਬੀ, ਤੇ ਮੈਂ ਹੁਣ ਘਰ ਜਾਣਾ ਹੈ।
ਕਿਹੜਾ ਟਿਫਨ ਪੈਕ ਕਰਦੇ ਪਏ?
ਟਿਫਨ ਰੋਟੀ ਵਾਲਾ, ਮੈਨੂੰ ਕਹਿੰਦੇ ਰੋਟੀ ਖਾ ਕੇ ਜਾ, ਮੇਰੇ ਕੋਲ ਟਾਈਮ ਨਹੀਂ ਹੈਗਾ। ਉਹ ਤੇਰੇ ਭਾਜੀ ਨੇ ਵੀ ਰੋਟੀ ਖਾਣੀ ਘਰ ਆ ਕੇ।
ਤੂੰ ਤੇ ਆਨੀ ਤੇਰੇ ਮੀਆਂ ਜੀ ਕੋਲ ਟਾਈਮ ਹੀ ਬੜਾ, ਹੁਣ ਮੇਰੇ ਮੀਆਂ ਜੀ ਕੋਲ ਤੈਨੂੰ ਇੰਨਾ ਹੀ ਟਾਈਮ ਦਿੰਦੇ, ਤੂੰ ਇੱਥੇ ਰੋਟੀ ਖਾ ਲਿਆ ਸਾਡੇ ਕੋਲ ਆਣ ਕੇ, ਟਿਫਨ ਪੈਕ ਕਰਾ ਕੇ ਲੈ ਜਾ ਲੱਗੀ, ਦੱਸ ਲੈ।
ਉਹ ਟਿਫਨ ਪੈਕ ਕਰਾ ਕੇ ਜਾਵਾਂਗੀ, ਦੋਵੇਂ ਇਕੱਠੇ ਖਾਵਾਂਗੇ ਨਾ ਘਰ ਜਾ ਕੇ।
ਇੱਥੇ ਆਣ ਕੇ ਦੋਵੇਂ ਇਕੱਠੇ ਖਾ ਲਓ, ਅਸੀਂ ਕਿਹੜਾ ਖੋਲੇ ਲੱਗੇ ਪਲੇਟਾਂ
ਸਮਝਿਆ ਕਰ, ਇੱਥੇ ਮਜ਼ਾ ਨਹੀਂ ਆਉਂਦਾ, ਘਰ ਬਹਿ ਕੇ ਖਾਵਾਂਗੇ ਆਰਾਮ ਨਾਲ।
ਕਿਉਂ?
ਐਵੇਂ ਇੱਥੇ ਤੁਸੀਂ ਗੱਲਾਂ ਸੁਣੀ ਜਾਣੀਆਂ ਸਾਡੀਆਂ।
ਉੱਥੇ ਕਿਹੜਾ ਨਹੀਂ ਸੁਣਨੀਆਂ?
ਉਹ ਨਹੀਂ, ਵੈਸੇ ਫਿਰ ਆਣਗੇ, ਫਿਰ ਬਹਿਣਾ ਵੀ ਪਏਗਾ ਘੜੀ, ਚਾਹ ਪਾਣੀ, ਤੈਨੂੰ ਪਤਾ ਲੇਟ ਹੋ ਜੀਦਾ ਵਾ।
ਉੱਥੇ ਤੁਹਾਡੇ ਕੋਲ ਆਵਾਂਗੇ, ਉਦੋਂ ਸੁਣ ਲਾਂਗੇ।
ਤੇ ਕੋਈ ਨਹੀਂ, ਫੇਰ ਆਵਾਂ, ਮੈਂ ਕਹਿ ਕੇ ਚੱਲੀ ਆ ਭਾਬੀ ਨੂੰ, ਮੈਂ ਕਿਹਾ ਉਹਨਾਂ ਨੂੰ, ਮਾਸੀ ਨੂੰ ਵੀ, ਮੈਂ ਫੇਰ ਕਦੀ ਆਵਾਂਗੀ, ਰਹਿਣ ਆਵਾਂਗੀ ਪੱਕਾ। ਚੱਲ ਹੁਣ ਤੂੰ ਨਾ ਫਟਾਫਟ ਚੱਲ, ਜਿਹੜਾ ਮੂੰਹ ਹੱਥ ਧੋਣਾ ਧੋ ਤੇ ਚੱਲ ਆ ਚਲੀਏ, ਮੈਨੂੰ ਛੱਡ ਆ।
ਮੈਂ ਕਿਹੜਾ ਸੁੱਤਾ ਉੱਠਿਆ।
ਫੇਰ ਕੀ ਹੋ ਗਿਆ? ਆਹੋ ਤੇ ਥੋੜਾ ਫਰੈਸ਼ ਹੋ ਜਾ, ਚੱਲ ਆ ਚਲੀਏ।
ਕੋਈ ਨਹੀਂ, ਮੈਂ ਫਰੈਸ਼ ਹੀ ਆ, ਮੈਂ ਕਿਹੜਾ ਪੱਗ ਪਾਣੀ ਤੇ ਸੌਣਾ ਵਾ।
ਟਿਫਨ ਪੈਕ ਹੋ ਗਿਆ ਭਾਬੀ? ਐਵੇਂ।
ਹਾਂ ਹਰਪ੍ਰੀਤ, ਹੋ ਚੱਲਿਆ ਬਸ।
ਚਲੋ ਚਲੋ, ਚੱਲ ਚੱਲ ਚੱਲ, ਗੱਡੀ ਕੱਢ ਬਾਹਰ, ਚੱਲ।
ਮੈਂ ਨਾ ਤੁਹਾਡੇ ਨਾਲ ਇਹ ਸਲਾਹ ਕਰਨੀ ਸੀ ਕਿ ਹਰਪ੍ਰੀਤ ਅੱਗੇ ਜਿੰਨੀ ਵਾਰ ਵੀ ਆਈ ਆ ਨਾ, ਅਸੀਂ ਬਸ ਉਹਨੂੰ ਪਿਆਰ ਦੇ ਕੇ ਹੀ ਤੋਰ ਦਿੰਨੇ ਆ। ਤੁਸੀਂ ਤੇ ਜਾਣਦੇ ਹੀ ਹੋ ਮੰਮੀ, ਮਾਸੀ ਜੀ ਤੇ ਹੈ ਨਹੀਂ ਆ। ਕੁੜੀਆਂ ਨੂੰ ਇੱਕ ਪੇਕੇ ਜਾਣ ਦੀ ਆਸ ਹੁੰਦੀ ਆ, ਤੇ ਭਰਜਾਈ ਤੇ ਤੁਹਾਨੂੰ ਪਤਾ ਹੀ ਆ ਕਿੰਨਾ ਕੁ ਉਹਨੂੰ ਦੇ ਕੇ ਤੋਰਦੀ ਆ। ਤੇ ਮੈਂ ਸੋਚਣ ਡਈ ਸੀ ਮੰਮੀ, ਜਿਹੜਾ ਮੈਨੂੰ ਗਗਨ ਨੇ ਆਪਣੇ ਵਾਸਤੇ ਸੂਟ ਲੈ ਕੇ ਦਿੱਤਾ ਸੀ ਨਾ ਉਦਣ ਮਾਰਕੀਟ, ਜਿੱਦਣ ਮੈਨੂੰ ਤੇ ਮਾਹੀ ਨੂੰ ਲੈ ਕੇ ਗਏ ਸੀ, ਉਹ ਸੂਟ ਮੈਂ ਹਰਪ੍ਰੀਤ ਨੂੰ ਲਾ ਦੇਵਾਂ। ਅਗਲੀ ਵੀ ਸੋਚੇਗੀ ਵੀ ਕੁਝ ਮੈਨੂੰ ਵਧੀਆ ਦਿੱਤਾ ਵਾ। ਧੀਆਂ ਨੂੰ ਪੇਕਿਆਂ ਤੇ ਹੀ ਆਸ ਹੁੰਦੀ ਆ ਮੰਮੀ, ਤੇ ਅਸੀਂ ਉਹਦੇ ਨਾਲ ਹੁਣ ਵਧੀਆ ਵਰਤਿਆ ਕਰਾਂਗੇ। ਵਰਤਦੇ ਤੇ ਅਸੀਂ ਪਹਿਲੇ ਵੀ ਬਹੁਤ ਸੋਹਣਾ ਸੀ, ਪਰ ਮੰਮੀ ਹੁਣ ਅਸੀਂ ਜੋ ਵੀ ਸਾਡੇ ਕੋਲ ਸਰੇ ਬਣੇਗਾ ਨਾ, ਅਸੀਂ ਕੁੜੀ ਨੂੰ ਬਣਾ ਕੇ ਦਿਆ ਕਰਾਂਗੇ ਕੱਪੜਾ ਲੀੜਾ।
ਕੋਈ ਨਹੀਂ ਪੁੱਤ, ਜਿੱਦਾਂ ਤੇਰਾ ਜੀ ਕਰਦਾ ਕਰ ਲੈ ਤੂੰ, ਮੈਂ ਤੈਨੂੰ ਕਿਹੜਾ ਰੋਕਦੀ ਆ ਕੋਈ। ਕੋਈ ਗੱਲ।
ਮੰਮੀ, ਤੁਸੀਂ ਤੇ ਨਹੀਂ ਮੈਨੂੰ ਰੋਕਦੇ।
ਪਰ ਉਹ ਗਗਨ ਨਾ ਨਾ ਕਵੇ ਉਹਦੀ ਪਸੰਦ ਦਾ ਸੂਟ ਹੈ, ਹੋਰ ਕੋਈ ਹੈਗਾ ਤੇ ਹੋਰ ਦੇ ਦੇ ਪੁੱਤ।
ਨਹੀਂ ਮੰਮੀ, ਬਾਕੀ ਇੰਨੇ ਸੋਹਣੇ ਨਹੀਂ ਆ, ਉਹ ਪਹਿਲੇ ਦੇ ਪਏ ਆ, ਪਰ ਜਿਹੜਾ ਇਹਨਾਂ ਨੇ ਮੈਨੂੰ ਐਰਕਾ ਸੂਟ ਲੈ ਕੇ ਦਿੱਤਾ, ਉਹ ਬਹੁਤ ਸੋਹਣਾ ਹੈ। ਕੋਈ ਗੱਲ ਨਹੀਂ ਮੰਮੀ, ਉਹਦੇ ਕੋਲ ਕਾਫੀ ਕਲਰ ਸੀ ਇਹਦੇ ਨਾਲ ਦੇ, ਮੈਂ ਇਹਨਾਂ ਨੂੰ ਕਹਾਂਗੀ ਕਿ ਤੁਸੀਂ ਦੂਜਾ ਕਲਰ ਅੱਜ ਫੜ ਲਿਆਇਓ, ਆ ਮੈਂ ਇਹਨੂੰ ਦੇ ਦਿੰਨੀ ਆ।
ਚੱਲ ਪੁੱਤ, ਜੇ ਤੇਰਾ ਦਿਲ ਕਰਦਾ ਉਹ ਹੀ ਦੇ ਦੇ, ਕੋਈ ਗੱਲ ਨਹੀਂ ਪੁੱਤ।
ਮੰਮੀ, ਫੜਾਉਣਾ ਉਹਨੂੰ ਲਿਫਾਫਾ ਤੁਸੀਂ ਆ, ਮੈਂ ਤੁਹਾਨੂੰ ਦੇਣ ਲੱਗੀ
ਹਾਂ, ਕੋਈ ਨਹੀਂ ਪੁੱਤ, ਤੂੰ ਭਾਬੀ ਹੈ, ਤੂੰ ਫੜਾ ਦੇਂਗੀ, ਫਿਰ ਕੀ ਹੈ? ਕੋਈ ਗੱਲ ਜਿੱਦਾਂ ਤੂੰ।
ਨਹੀਂ ਮੰਮੀ। ਤੁਸੀਂ ਫੜਾਓ।
ਮਾਸੀ, ਅੱਛਾ ਮੈਂ ਚੱਲਦੀ ਹਾਂ, ਫੋਨ ਆਉਂਦੇ ਇਹਨਾਂ ਦੇ ਬੜੇ।
ਕਿਉਂ ਪੁੱਤ?
ਨਹੀਂ ਚੱਲਣਾ, ਮੈਂ ਤੁਹਾਨੂੰ ਦੱਸਿਆ ਨਾ, ਰੋਟੀ ਖਾਣੀ ਮੈਂ, ਆ ਰਹੇ ਨੇ।
ਚੱਲ ਸ਼ੰਮੀ ਆਉਂਦੀ ਹੈ।
ਅੱਛਾ।
ਕੋਈ ਨੀ।
ਹਰਪ੍ਰੀਤ।
ਹਾਂਜੀ।
ਮੇਰੀ ਗੱਲ ਸੁਣ ਬਾਊ, ਇਹਦੇ 'ਚ ਤੇਰਾ ਇੱਕ ਸੂਟ ਆ ਤੇ ਟਿਫਨ ਵੀ ਪੈਕ ਕਰਕੇ ਮੈਂ ਸਾਈਡ ਤੇ ਪਾਤਾ। ਦੋਵੇਂ ਜੀ ਨਾਲੇ ਤਾਂ ਰੋਟੀ ਖਾ ਲਿਓ, ਨਾਲੇ ਮੈਨੂੰ ਮੈਸੇਜ ਕਰਕੇ ਜ਼ਰੂਰ ਦੱਸੀ ਵੀ ਖਾਣਾ ਬਣਿਆ ਕਿੱਦਾਂ ਦਾ। ਤੇ ਆਹ ਸੂਟ ਮੇਰੇ ਵੱਲੋਂ ਤੈਨੂੰ ਗਿਫਟ ਆ, ਤੇ ਸਵਾ ਕੇ ਜ਼ਰੂਰ ਪਾ ਕੇ ਇੱਥੇ ਆਈਂ।
ਹੋ ਗਿਆ?
ਹਾਂ।
ਹੁਣ ਮੇਰੀ ਗੱਲ ਸੁਣੋ, ਸੂਟ ਕੱਢ ਲਓ, ਸੂਟ ਦੀ ਨਹੀਂ ਮੈਨੂੰ ਲੋੜ ਹੈਗੀ। ਟਿਫਨ ਮੈਨੂੰ ਦੇ ਦਿਓ। ਟਿਫਨ ਮੈਂ ਹੁਣੇ ਮੈਂ ਤੁਹਾਨੂੰ ਦੱਸ ਦਿੰਦੀ, ਮੈਸੇਜ ਕਿਉਂ ਕਰਨਾ ਹੈ? ਬਹੁਤ ਟੇਸਟੀ ਖਾਣਾ ਤੁਹਾਡਾ ਆ ਕੇ ਕਦੀ ਹੋਇਆ ਨਹੀਂ ਤੇ ਟਿਫਨ ਉਹ ਰੱਖੋ, ਟਿਫਨ ਦੇ ਦਿਓ ਮੈਨੂੰ, ਮੈਨੂੰ ਜਾਣ ਦਿਓ, ਐਵੇਂ ਤੁਸੀਂ ਪਤਾ ਨੀ ਕੀ ਕਰੀ ਜਾਂਦੇ ਜੇ।
ਨਹੀਂ ਪੁੱਤ, ਬੜੇ ਪਿਆਰ ਨਾਲ ਲਿਆਈ ਆ। ਕੋਈ ਨਹੀਂ, ਨਾ ਨਾ ਕਰ। ਇਹ ਤੇ ਗਗਨ ਤੇ ਦੋਵੇਂ ਬਾਜ਼ਾਰ ਗਏ ਸੀ ਤੇ ਗਗਨ ਨੇ ਆਪਣੀ ਪਸੰਦ ਦਾ ਇਹਨੂੰ ਲੈ ਕੇ ਦਿੱਤਾ ਸੀ।
ਓਹੋ ਮੰਮੀ, ਮੈਨੂੰ ਕੋਈ ਗੱਲ ਨਹੀਂ, ਮੈਨੂੰ ਲੈ ਤਾ, ਹਰਪ੍ਰੀਤ ਨੂੰ ਲੈ ਤਾ, ਇੱਕ ਹੀ ਗੱਲ ਆ।
ਚੱਲ ਇਹ ਤਾਂ ਤੁਸੀਂ ਹੋਰ ਵੇਖੋ ਉਹੋ ਜਿਹੀ ਗੱਲ ਕਰਤੀ, ਮੈਂ ਚਾਹੁੰਦੇ ਹੋਏ ਵੀ ਉਹ ਦੱਸੋ ਭਾਬੀ ਵਾਸਤੇ ਲੈ ਕੇ ਆਏ ਨੇ ਤੇ ਤੁਸੀਂ ਮੈਨੂੰ ਕਹਿੰਦੇ ਮੈਂ ਨਾ ਨਾ ਨਹੀਂ ਮਾਸੀ, ਨਹੀਂ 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 ਨਹੀਂ, ਉਹ ਮੈਨੂੰ ਪਤਾ ਬੜਾ ਪਿਆਰ ਕਰਦੇ ਨੇ, ਪਰ ਨਹੀਂ, ਇਹ ਸੂਟ ਵਾਲੀ
ਨਹੀਂ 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 ਪੁੱਤ, ਮੇਰੀ ਨੂੰਹ ਦੇ ਦਿਲ 'ਚ ਪਿਆਰ ਹੀ ਇੰਨਾ ਵਾ। ਹਾਂ।
ਹਰਪ੍ਰੀਤ, ਮੇਰੀ ਸੁਣ ਗੱਲ ਧਿਆਨ ਨਾਲ।
ਗੱਲ ਨਹੀਂ ਹੋਣੀ।
ਇਹਦੇ ਵਿੱਚ ਦੋ ਤਿੰਨ ਕਲਰ ਸੀ ਉੱਥੇ, ਮੈਂ ਇਹਨਾਂ ਕੋ ਸ਼ਾਮੀ ਸੂਟ ਮੰਗਾ ਲੈਣਾ ਵਾ, ਤੂੰ ਫਿਕਰ ਨਾ ਕਰ। ਪਰ ਮੈਨੂੰ ਨਾ ਪਹਿਲੇ ਬਹੁਤ ਫੀਲ ਹੁੰਦਾ ਸੀ, ਜਦੋਂ ਤੂੰ ਆਉਂਦੀ ਸੀ ਤੇ ਇਦਾਂ ਹੀ ਚੱਲ ਜਾਂਦੀ ਸੀ ਇੱਥੋਂ। ਬਸ ਅਸੀਂ ਤੈਨੂੰ ਪਿਆਰ ਹੀ ਦੇ ਸਕਦੇ ਸੀ, ਕੋਈ 200, ਕੋਈ 100, ਇਸ ਤੋਂ ਵੱਧ ਅਸੀਂ ਤੈਨੂੰ ਕਦੀ ਕੋਈ ਪੈਸਾ ਨਹੀਂ ਦਿੱਤਾ। ਨਾਲੇ ਹਰਪ੍ਰੀਤ, ਤੈਨੂੰ ਪਤਾ ਜੇ ਮਾਸੀ ਜੀ ਹੁੰਦੇ ਨਾ ਪਿੱਛੇ ਤੇ ਗੱਲ ਵੱਖਰੀ ਸੀ। ਤੂੰ ਆਉਣੀ ਆ ਤੇ ਇਦਾਂ ਹੀ ਚੱਲ ਜਾਂਦੀ ਸੀ। ਰਹੀ ਗੱਲ ਤੇਰੀ ਭਰਜਾਈ ਦੀ, ਉਹ ਜ਼ਿਆਦਾ ਤੇਰੇ ਨਾਲ ਵਰਤਦੀ ਨਹੀਂ ਆ, ਤੇ ਉਹ ਤੇਰੀਆਂ ਸਾਰੀਆਂ ਰੀਝਾਂ ਨਾ ਹੁਣ ਮੈਂ ਪੂਰੀਆਂ ਕਰੂੰਗੀ।
ਚਲੋ ਕੋਈ ਨਹੀਂ, ਚਲੋ thank you, thank you, thank
ਹੁਣ ਨਾ ਫਿਕਰ ਕਰਿਆ ਕਰ।
ਕੋਈ ਨਹੀਂ ਪੁੱਤ, ਲੱਲਾ ਤੂੰ, ਤੈਨੂੰ ਬੜੇ ਪਿਆਰ ਨਾਲ ਦੇਣ ਡਈ ਆ।
you, thank you, thank you, thank you. ਨਹੀਂ ਮੈਂ ਠੀਕ ਹੈ, ਚਲੋ ਤੁਸੀਂ
ਲੱਲਾ।
ਆ ਲੈ, ਲੈ ਕੇ ਜਾ।
ਪਰ ਮੈਨੂੰ ਨਾ ਬੜਾ ਫੀਲ ਹੋ ਰਿਹਾ ਕਿ ਤੁਸੀਂ ਤੁਹਾਡੇ ਵਾਸਤੇ ਲੈ ਕੇ ਆਇਆ ਗਗਨ, ਤਾਂ ਤੁਸੀਂ ਦੱਸੋ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਠੀਕ ਹੈ, ਠੀਕ।
ਚਲੋ ਠੀਕ ਹੈ ਮਾਸੀ, ਹੈ ਮੈਂ ਗਗਨ ਨੂੰ ਕਿਹਾ ਸੀ, ਮੈਂ ਛੱਡਿਆ ਬਾਹਰ ਹੀ ਹੋਣਾ ਉਹ।
ਤੂੰ ਆਉਂਦੀ ਜਾਂਦੀ ਰਿਹਾ ਕਰ, ਹੈਂ।
ਠੀਕ ਹੈ, ਠੀਕ ਹੈ, ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਹਾਂ, ਤੇਰੀ ਭਾਬੀ ਬੈਠੀ ਤੇਰੇ ਨਾਲ ਵਰਤਣ ਵਾਲੀ ਹੈ।
ਚੱਲ ਹਰਪ੍ਰੀਤ, ਹੁਣ ਜ਼ਰੂਰ ਆਵੀਂ ਤੇ ਨਾਲ ਭਾਜੀ ਨੂੰ ਵੀ ਲੈ ਕੇ ਆਈ।
ਹਾਂਜੀ, ਜ਼ਰੂਰ ਜ਼ਰੂਰ, ਠੀਕ ਹੈ। ਤੁਸੀਂ ਕਦੋਂ ਆਉਣਾ ਹੈ? ਤੁਸੀਂ ਕਦੋਂ ਆਉਣਾ ਹੈ?
ਅਸੀਂ ਵੀ ਮਾਰਾਂਗੇ ਗੇੜਾ।
ਚਲੋ ਜ਼ਰੂਰ ਆਇਓ, ਠੀਕ ਹੈ।
ਉਹ ਨਾ ਸਾਡੀ ਕੋਠੀ ਦਾ ਕੰਮ ਚੱਲਣ ਡਿਆ ਵਾ ਤੇ ਅਜੇ ਮਿਸਤਰੀ ਲੱਗੇ ਆ।
ਅੱਛਾ, ਹਾਂ
ਬਸ ਜਦੋਂ ਮਿਸਤਰੀ ਹਟਦੇ ਆ ਤੇ ਆਪਾਂ ਜ਼ਰੂਰ ਆਵਾਂਗੇ।
ਗਗਨ ਨੂੰ ਟਾਈਮ ਨਹੀਂ ਨਾ ਫਿਰ ਲੱਗਦਾ।
ਉਹ ਤੁਹਾਨੂੰ ਨਵੇਂ ਘਰ 'ਚ
ਹਾਂ, ਉਹ ਪਟਵਾਰੀ ਬਣ ਗਿਆ ਹੁਣ।
ਹਾਂ।
ਨਵੇਂ ਘਰ 'ਚ ਬੁਲਾਵਾਂਗੇ ਹੁਣ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਬਾਊ।
ਹਾਂ।
ਉਹ ਅੱਗੇ ਕੀ ਲੱਗਾ ਹੈ, ਮੈਨੂੰ ਮਸ਼ਕਰੀਆਂ ਕਰਦਾ ਪਿਆ, ਕਹਿੰਦਾ ਆਂਦਾ ਨਹੀਂ ਤੇਰਾ ਮੀਆਂ।
ਅੱਛਾ।
ਮੈਂ ਕਿਹਾ ਚਲੋ ਕੋਈ ਨਹੀਂ, ਆਹੋ।
ਹਾਂ। ਹੁਣ ਮੀਆਂ ਨੂੰ ਲੈ ਕੇ ਆਇਓ ਨਾ।
ਹਾਂ ਹਾਂ, ਪੱਕਾ ਪੱਕਾ। ਨਹੀਂ ਅੱਜ ਪਤਾ ਨਹੀਂ ਸੀ ਮੈਨੂੰ, ਨਹੀਂ ਤੇ ਮੈਂ ਪਹਿਲਾਂ ਉਹਨਾਂ ਨੂੰ ਕਹਿ ਦਿੰਦੀ।
ਹਾਂ।
ਚਲੋ ਠੀਕ ਹੈ, ਅੱਛਾ
ਠੀਕ ਹੈ ਪੁੱਤ, ਚਲੋ ਧਿਆਨ
ਓਕੇ।
ਮਾਸੀ, ਬਾਏ।
ਨਾਲ ਜਾਇਓ।